ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਨੌਂ ਮਈ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਤਕਰੀਬਨ ਅੱਜ ਸਵੇਰ ਵੇਲੇ ਤਾਂ ਹਲਕੀ ਫੁਲਕੀ ਬੱਦਲਵਾਈ ਬਹੁਤ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲੀ, ਪਰ ਜਿਵੇਂ ਦਿਨ ਅੱਗੇ ਨੂੰ ਵੱਧਦਾ ਗਿਆ, ਪੰਜਾਬ ਦੇ ਵਿੱਚ ਬੱਦਲਵਾਈ ਸੰਘਣੀ ਹੁੰਦੀ ਗਈ ਤੇ ਮਾਲਵੇ ਦੇ ਬਹੁਤੇ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਜਾਰੀ ਨੇ, ਜਿਵੇਂ ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ ਜਾਂ ਬਠਿੰਡਾ ਹੋ ਗਿਆ। ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਅੱਜ ਅੱਜ ਬਾਅਦ ਦੁਪਹਿਰ ਤੋਂ ਲੱਗਦੇ ਹੋਏ ਦਿਖਾਈ ਦੇ ਰਹੇ ਹਨ ਤੇ ਇਹ ਕਾਰਵਾਈਆਂ ਟੁੱਟਵੇਂ ਤੌਰ ਤੇ ਰਾਤ ਵੇਲੇ ਤੱਕ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਬਹੁਤੇ ਤੇਜ਼ ਮੀਂਹ ਤਾਂ ਨਹੀਂ, ਪਰ ਹਲਕੇ ਤੋਂ ਦਰਮਿਆਨੇ ਛਰਾਟੇ ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ ਪੈ ਰਹੇ ਹਨ। ਤੇ ਦੂਸਰੀ ਤਰਫ ਦੁਆਬੇ ਤੇ ਮਾਝੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਵੀ ਰਾਤ ਵੇਲੇ ਹਲਕੀ ਫੁਲਕੀ ਕਣਮਣ ਜਾਂ ਬੱਦਲਵਾਈ ਰਹਿਣ ਦੀ ਸੰਭਾਵਨਾ ਹੈ। ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਨਾ ਮਾਤਰ ਜਿਹੀ ਹੋਵੇਗੀ। ਪਹਾੜੀ ਇਲਾਕੇ ਜਾਂ ਪੁਆਧ ਖੇਤਰ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਹਨੇਰੀ ਦਾ ਦੌਰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਿਆ ਜਾ ਸਕਦਾ, ਪਰ ਵੱਡੇ ਪੱਧਰ ਤੇ ਹੁਣ ਮੀਂਹਾਂ ਤੇ ਰੋਕ ਲੱਗਦੀ ਹੋਈ ਦਿਖਾਈ ਦੇ ਰਹੀ ਹੈ। ਕੱਲ੍ਹ ਸਵੇਰ ਨੂੰ ਤੜਕਸਾਰ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਚਲ ਹੁੰਦੀ ਹੋਈ ਦਿਖਾਈ ਦੇਵੇਗੀ। ਹਰਿਆਣੇ ਅਤੇ ਰਾਜਸਥਾਨ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਹਨੇਰੀ ਦਾ ਦੌਰ ਅੱਜ ਵੀ ਜਾਰੀ ਹੈ ਤੇ ਪਹਾੜਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਹਨੇਰੀ ਦਾ ਦੌਰ ਜਿਹੜਾ ਜਾਰੀ ਹੈ, ਉਹ ਅਜੇ ਇੱਕ ਤੋਂ ਦੋ ਦਿਨ ਹੋਰ ਵੀ ਰਹਿੰਦਾ ਹੋਇਆ ਜਾਪ ਰਿਹਾ ਹੈ।